ਸੌ ਬੰਦਾ ਹੈਗਾ ਆਪਣੇ ਕੋਲੇ, ਟਰੈਕਟਰ ਕੱਢਾਂਗੇ ਸਾਰੇ। ਕੱਢਤੇ ਜੀ ਅਸੀਂ, ਸਤਾਈ ਟਰੈਕਟਰ ਹੋਏ ਸੀ, ਮੈਨੂੰ ਅੱਜ ਵੀ ਯਾਦ ਆ ਇਤਿਹਾਸ 'ਚ। ਸਤਾਈ ਟਰੈਕਟਰ ਵਾਲਾ ਕਾਫਲਾ ਜਦੋਂ ਹੁਣ ਧਨੇਰ 'ਚ ਹੀ ਲੰਘੂਗਾ, ਲੋਕ ਝਾਕਣਗੇ ਹੀ, ਸਾਡੀ ਗੱਲ ਸੁਣਨਗੇ। ਗੱਲ ਸੁਣਾਉਣ ਵਾਲੇ ਨਾਲ ਹੈਗੇ ਆ, ਸੁਣੀ ਲੋਕਾਂ ਨੇ। ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਮਹਿਲ ਕਲਾਂ ਤੋਂ ਤੁਰਿਆ ਹੋਇਆ ਟਰੈਕਟਰਾਂ ਦਾ ਕਾਫਲਾ ਇਹ ਦਿੱਲੀ ਨਹੀਂ ਗਿਆ ਇਕੱਲਾ। ਅੱਜ ਇੱਕੀ ਮੁਲਕਾਂ ਦੇ ਵਿੱਚ ਟਰੈਕਟਰਾਂ ਨਾਲ ਮੁਜ਼ਾਹਰੇ ਹੁੰਦੇ। ਝੂਠ ਆ ਤਾਂ ਦੱਸ ਦਿਓ ਭਾਈ, ਗੁਰੂ ਘਰ ਖੜੇ। ਹੁੰਦੇ ਆ ਕਿ ਨਹੀਂ ਹੁੰਦੇ? ਪਹਿਲਾਂ ਵੀ ਤਾਂ ਟਰੈਕਟਰ ਆਪਣੇ ਕੋਲੇ ਹੀ ਹੁੰਦੇ ਸੀ। ਵਿਰੋਧੀ ਧਿਰ ਦੇ ਨੇਤਾ, ਮੁੱਖ ਮੰਤਰੀ ਸਾਰੇ ਟਰੈਕਟਰ ਤੇ ਚਾੜ੍ਹਿਆ ਕਿ ਨਹੀਂ ਚਾੜ੍ਹੇ? ਇਹ ਲੋਕ ਸ਼ਕਤੀ ਨੇ ਚਾੜ੍ਹੇ ਆ ਭਾਈ। ਲੋਕਾਂ ਦੀ ਜਿਹੜੀ ਉਹ ਸੋਚ ਆ ਸਹੀ ਲੜਨ ਦੀ, ਉਹਨੇ ਚਾੜ੍ਹੇ। ਠੀਕ ਆ ਨਾ? ਅੱਜ ਤਾਂ ਕਾਰਾਂ ਨੂੰ ਟਰੈਕਟਰਾਂ ਦੇ ਕਾਫਲੇ ਮੂਹਰੇ ਆ ਨਾ। ਇਦਾਂ ਜਦੋਂ ਸਿੱਖਾਂਗੇ ਆਪਾਂ, ਇਤਿਹਾਸ ਸਾਨੂੰ ਬਹੁਤ ਕੁਝ ਸਿਖਾਊਗਾ। ਅੱਜ ਲੋੜ ਕੀ ਆ? ਆਹ ਸੜਕਾਂ ਦਾ ਜਾਲ ਵਿਛ ਗਿਆ। ਚੌਦਾਂ ਕੁ ਸਾਲ ਪਹਿਲਾਂ, ਤੇਰਾਂ ਕੁ ਸਾਲ ਪਹਿਲਾਂ ਸ਼ਹਿਣੇ ਆਏ ਸੀ ਸਰਵਾ ਕਰਨ। ਉੱਥੇ ਪਹਿਲਾਂ ਸੱਠ ਕਿੱਲੇ ਇਕੱਠੇ ਲਏ ਆ ਨਾ, ਤੇ ਆਹ ਸੜਕਾਂ ਦੋ ਤਿੰਨ ਉੱਥੇ ਇਕੱਠੀਆਂ ਹੋਈਆਂ। ਸ਼ਹਿਣੇ ਵਾਲੇ ਲੋਕ ਅੜ ਕੇ ਕਹਿੰਦੇ ਅਸੀਂ ਤਾਂ ਸਰਵਾ ਨਹੀਂ ਕਰਨ ਦੇਣਾ, ਨਹੀਂ ਕਰਨ ਦਿੱਤਾ। ਲੜੇ ਅਸੀਂ, ਦੋ ਕੁ ਮੁਜ਼ਾਹਰੇ ਕੀਤੇ ਵੱਡੇ ਬਰਨਾਲੇ। ਡੀਸੀ ਮੰਨ ਗਿਆ ਸਰਕਾਰ ਵੱਲੋਂ ਵੀ ਕੋਈ ਵੀ ਸੜਕ ਪੰਜਾਬ ਦੇ ਵਿੱਚ ਨਹੀਂ ਕੱਢਾਂਗੇ। ਕਿਉਂ ਮੰਨ ਗਿਆ? ਕਿਉਂਕਿ ਲੋਕ ਕਹਿੰਦੇ ਸੀ ਸਰਵਾ ਨਹੀਂ ਕਰਨ ਦੇਣਾ। ਭਵਾਨੀਗੜ੍ਹ ਦੇ ਕੋਲੇ ਚਾਰ ਪਿੰਡਾਂ ਦੇ ਵਿੱਚ ਥਰਮਲ ਪਲਾਂਟ ਲੱਗਣ ਲੱਗਿਆ ਬਿਜਲੀ ਵਾਲਾ। ਲੋਕ ਇਹੀ ਫੇਰ ਸਾਡੇ ਕੋਲ ਰੱਖੀ ਆਪਣੀ ਜਥੇਬੰਦੀ ਸੀ ਉਹਨਾਂ ਪਿੰਡਾਂ ਦੇ ਵਿੱਚ। ਅਸੀਂ ਆਖਿਆ ਵੀ ਕਿੰਨੇ ਪੈਸੇ ਲੈਣੇ ਆ? ਕਹਿੰਦੇ ਜੇ ਕਰੋੜ ਵੀ ਮਿਲੇ ਤਾਂ ਵੀ ਨਹੀਂ ਲੈਣਾ। ਉਦੋਂ ਤੀਹ ਬੱਤੀ ਲੱਖ ਦਾ ਭਾਅ ਸੀਗਾ, ਇੱਕ ਵਾਰੀ ਤੇਜ਼ੀ ਆ ਗਈ ਸੀ। ਅਸੀਂ ਫੇਰ ਕਹਿੰਦੇ ਦੱਸੋ, ਅਸੀਂ ਕਿਹਾ ਦੱਸਤਾ ਵੀ ਪਹੀਆਂ ਦੇ ਉੱਤੇ ਟੈਂਟ ਲਾ ਲਓ ਮਿੱਤਰੋ, ਕੋਈ ਗੱਡੀ ਨਾ ਇਹ ਪਿੰਡਾਂ 'ਚ ਵੜ ਜੇ ਸਰਵੇ ਵਾਲਿਆਂ ਨੇ। ਲਾਇਆ ਭਾਈ ਉਹਨਾਂ ਨੇ। ਜਿਹੜੀਆਂ ਖੇਤਾਂ ਦੀਆਂ ਪਹੀਆਂ ਹੁੰਦੀਆਂ ਵੱਡੇ ਰਸਤਿਆਂ ਤੇ ਲੱਗੇ ਹੀ ਸੀ, ਛੋਟੀਆਂ ਪਹੀਆਂ ਤੇ ਵੀ ਤੰਬੂ ਲੱਗ ਕੇ ਰਹੇ ਇੱਕ ਸਾਲ। ਅਸੀਂ ਦੋ ਚਾਰ ਮੁਜ਼ਾਹਰੇ ਕਰਤੇ ਡੀਸੀ ਦੇ ਖਿਲਾਫ। ਅੱਜ ਉਹ ਜਿਹੜਾ ਥਰਮਲ ਪਲਾਂਟ ਆ, ਜਦੋਂ ਰਾਜਪੁਰੇ ਦੇ ਕੋਲੇ ਜਾਓਗੇ ਨਾ, ਲੱਗਿਆ ਹੋਇਆ ਉੱਥੇ, ਉੱਧਰ ਚਲਾ ਗਿਆ। ਲੋਕਾਂ 'ਚ ਸੀਗੀ ਵੀ ਅਸੀਂ ਜ਼ਮੀਨ ਦੇਣੀ ਨਹੀਂ। ਹੁਣ ਸੜਕਾਂ ਕਿਉਂ ਨਿਕਲ ਗਈਆਂ? ਕਮਜ਼ੋਰੀ ਆਈ ਹੈ। ਕਰਜ਼ਾ ਚੜ੍ਹਿਆ ਕਿਸਾਨੀ ਜ਼ਮੀਨ ਤੋਂ ਬਾਅਦ ਦਸ ਬਾਰਾਂ ਸਾਲਾਂ 'ਚ ਕਰਜ਼ੇ ਨੇ ਝੰਬ ਤੇ। ਬਹੁਤੇ ਲੋਕ ਇਹ ਕਹਿੰਦੇ ਆ ਯਾਰ ਜੇ ਸੜਕ 'ਚ ਆ ਗਈ ਕਿੱਲਾ ਤੇ ਇਹ ਕਿਹੜਾ ਵਿਕੀ ਮੰਨਣੀ, ਰੁਪਈਆ ਪੰਜਾਹ ਲੱਖ ਆ ਗਿਆ ਕਰਜ਼ਾ ਲੈ। ਜੇ ਝੂਠ ਹੋਇਆ ਤਾਂ ਦੱਸ ਦਿਓ। ਪਚਾਨਵੇਂ ਲੋਕ ਇਹ ਕਹਿੰਦੇ ਆ ਵੀ ਮਤਲਬ ਐਸ ਰੋਡ ਵਿਕ ਜੇ ਪੜਦੇ, ਕਰਜ਼ਾ ਜ਼ਿਆਦਾ ਆ, ਇਹ ਤਾਂ ਭਾਈ ਸੜਕਾਂ ਆ ਗਈਆਂ। ਹੁਣ ਸਾਨੂੰ ਕਹਿੰਦੇ ਸੀ ਵੱਧ ਕੀਮਤ ਖਾਤਰ ਲੜੋ, ਸਾਡੀ ਤਾਂ ਜ਼ਮੀਰ ਨਹੀਂ ਮੰਨੀ ਯਾਰ।
ਵੀ ਜੇ ਵੱਧ ਪੈਸੇ ਲੈ ਕੇ ਵੀ ਦੇਣੀ ਹੋਈ ਆ, ਜ਼ਮੀਨ ਤਾਂ ਚਲੀ ਹੋ ਗਈ ਨਾ। ਤੁਸੀਂ ਦੇਖਦੇ ਹੋਵੋਗੇ ਆਮ ਮਤਲਬ ਕਿਤੇ ਪਿੰਡ 'ਚ ਰੌਲਾ ਪੈ ਗਿਆ, ਪਿੰਡ ਦਾ ਪੈ ਗਿਆ, ਉੱਥੇ ਤਾਂ ਜਥੇਬੰਦੀ ਜਾਂਦੀ ਆ, ਪਰ ਅਸੀਂ ਕਿਤੇ ਮੋਰਚਾ ਨਹੀਂ ਲਾਇਆ। ਇਸ ਗੱਲ ਕਰਕੇ ਨਹੀਂ ਲਾਇਆ ਵੀ ਲੋਕ ਜ਼ਮੀਨ ਦੇਣ ਨੂੰ ਤਾਂ ਤਿਆਰ ਨੇ, ਪਰ ਪੈਸੇ ਵੱਧ ਲੈਣੇ। ਇਸ ਕਰਕੇ ਹੁਣ ਜਿਹੜਾ ਸਾਨੂੰ ਦੀਂਹਦਾ ਜਿਹੜਾ ਗਾਹਾਂ ਪੰਜਾਬ ਦਾ ਹਾਲ ਹੋਣਾ ਇਹਨਾਂ ਸੜਕਾਂ ਨਾਲ, ਸੜਕਾਂ ਤੇ ਤੁਸੀਂ ਚੜ੍ਹ ਨਹੀਂ ਸਕਦੇ, ਤੁਹਾਡਾ ਗੱਡਾ ਨਹੀਂ ਚੜ੍ਹਨਾ, ਤੁਹਾਡਾ ਮੋਟਰਸਾਈਕਲ ਨਹੀਂ ਚੜ੍ਹਨਾ, ਇਹ ਸੜਕਾਂ ਤੁਹਾਡੀਆਂ ਨਹੀਂ ਹੈ। ਅੱਜ ਅਸੀਂ ਮੰਗ ਕਰਦੇ ਹਾਂ ਵੀ ਵਾਹਗਾ ਬਾਰਡਰ ਖੋਲ੍ਹ ਦਿਓ, ਸਾਡੀ ਕਣਕ ਕਿਸਾਨ ਜਾ ਕੇ ਉੱਧਰ ਵੇਚ ਸਕਦਾ, ਸਬਜ਼ੀ ਵੇਚ ਸਕਦਾ, ਹੋਰ ਲੈਸਾਂ ਦੇਸਾਂ ਕਰ ਸਕਦਾ ਇੱਕ ਦੂਜੇ ਨੂੰ। ਨਹੀਂ ਕਹਿੰਦੇ। ਇਹ ਜਿਹੜੀਆਂ ਸੜਕਾਂ ਨੇ ਇਹਨਾਂ ਨੇ ਉਹਨਾਂ ਮੁਲਕਾਂ ਨਾਲ ਵਪਾਰ ਕਰਨਾ, ਕਾਰਪੋਰੇਟ ਘਰਾਣਾ ਹੀ ਵਪਾਰ ਕਰੂਗਾ, ਕਾਰਪੋਰੇਟ ਘਰਾਣੇ ਦੀਆਂ ਸੜਕਾਂ ਨੇ। ਤੇ ਸਾਡੇ ਭਵਿੱਖ ਦਾ ਕੀ ਬਣੂ ਉਹ ਤੋਂ ਬਾਅਦ? ਫੇਰ ਜਵਾਨੀ ਦਾ ਤੰਗੀ ਆਊ ਨਾ, ਜਿਹੜੀ ਅੱਜ ਮਾੜੀਆਂ ਮੋਟੀਆਂ ਸਹੂਲਤਾਂ ਹੈਗੀਆਂ ਉਹ ਵੀ ਜਾਣਗੀਆਂ। ਸੋ ਇਹਨਾਂ ਖਾਤਰ ਲੜਨ ਵਾਸਤੇ ਅਸੀਂ ਸਮਝਦੇ ਹਾਂ ਵੀ ਦੂਜੇ ਗਦਰ ਦੀ ਲੋੜ ਆ। ਕਰਤਾਰ ਸਿੰਘ ਸਰਾਭੇ ਹੋਣਾਂ ਨੇ ਇੱਕ ਗਦਰ ਕੀਤਾ ਸੀ, ਉਦੋਂ ਜਿਹੜੇ ਅੰਗਰੇਜ਼ ਸੀ ਭਾਵੇਂ ਪਰਦੇ ਪਿੱਛੇ ਚਲੇ ਗਏ, ਪਰ ਜਿਹੜੇ ਇੱਥੇ ਕਾਲੇ ਅੰਗਰੇਜ਼ ਸੀ ਕੰਮ ਉਹਨਾਂ ਨੂੰ ਭੈੜੇ ਕਰਨ ਲੱਗ ਗਏ। ਲੱਗ ਕਿ ਨਹੀਂ ਲੱਗੇ? ਅੱਜ ਤੁਹਾਡੀ ਜੰਗ ਜਿੱਥੇ ਗੋਰੇ ਅੰਗਰੇਜ਼ਾਂ ਦੇ ਖਿਲਾਫ ਆ, ਉੱਥੇ ਕਾਲਿਆਂ ਦੇ ਖਿਲਾਫ ਵੀ ਹੋਊ। ਸਰਾਭੇ ਹੋਣਾਂ ਨੂੰ ਜ਼ਿੰਮੇਵਾਰੀ ਵੱਡੀ ਬਣ ਗਈ ਨਾ ਪੁੱਤਰੋ। ਜੇ ਤਾਂ ਸਰਾਭੇ ਹੋਣਾਂ ਵਾਲੀ ਕਹਾਣੀ ਯਾਦ ਕਰਕੇ ਇਹਨਾਂ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਤੇ ਦੇਸੀ ਵਿਦੇਸੀ ਜਿਹੜੇ ਡਾਕੂ ਆ ਉਹਨਾਂ ਦੇ ਖਿਲਾਫ ਲੜੋਗੇ, ਫਿਰ ਤਾਂ ਤੁਹਾਡੀ ਜ਼ਿੰਦਗੀ ਤੇ ਤੁਹਾਡੀ ਆਉਣ ਵਾਲੀ, ਤੁਹਾਡੇ ਕੋਲ ਗਾਂਹ ਕਿਹੜਾ ਪੀੜ੍ਹੀ ਨਹੀਂ ਤੁਰੀ, ਤੁਹਾਡੇ ਕੋਲ ਵੀ ਆ ਗਏ ਬੱਚੇ, ਤਾਂ ਉਹਨਾਂ ਦਾ ਭਵਿੱਖ ਫੇਰ ਆ ਜੇ ਇਹ ਲੜਾਈ ਲੜਾਂਗੇ। ਹਾਂ, ਹੁਣ ਕਹਿੰਦੇ ਵੀ ਲੜਾਈ ਲੜਾਂਗੇ ਮਰ ਨਾ ਜਾਈਏ। ਆਪਾਂ ਇੰਨੇ ਬੰਦੇ ਬੈਠੇ ਆ, ਮੈਨੂੰ ਨਹੀਂ ਲੱਗਦਾ ਕਿਸੇ ਦੀ ਗਾਰੰਟੀ ਹੈ ਵੀ ਇੱਥੇ ਮਰ ਨਹੀਂ ਸਕਦਾ, ਇੱਥੇ ਬੈਠਾ ਵੀ ਮਰ ਸਕਦਾ। ਜਿਹੜੀ ਮੌਤ ਆ ਉਹਨੇ ਆ ਹੀ ਜਾਣਾ। ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਿਆ, ਡਰ ਨਹੀਂ ਲੱਗਿਆ, ਪਤਾ ਨਹੀਂ ਇੱਕੋ ਹੀ ਕਾਰਨ ਡਰ ਨਹੀਂ ਲੱਗਿਆ, ਡਰ ਹਟਾਉਣ ਵਾਲਾ ਸਾਡਾ ਇਤਿਹਾਸ ਆ। ਕਰਤਾਰ ਸਰਾਭਾ ਅਠਾਰਾਂ ਸਾਲ ਦਾ ਫਾਂਸੀ ਤੇ ਚੜ੍ਹਿਆ, ਅਠਾਰਾਂ ਸਾਲ ਦਾ ਹੀ ਰਹੂ, ਦੁਨੀਆ ਹੁੰਦੀ ਹੋਈ ਜਾਊਗੀ, ਉਹਨੇ ਅਠਾਰਾਂ ਸਾਲ ਦਾ ਰਹਿਣਾ ਕਿ ਨਹੀਂ ਰਹਿਣਾ ਦੱਸੋ? ਉਹਦੇ ਨਾਲ ਦੇ ਕਿੰਨੇ ਹੋ ਕੇ ਚਲੇ ਗਏ, ਕਿੰਨਿਆਂ ਨੇ ਖੇਤੀ ਕਰੀ ਹੋ, ਕਿੰਨਿਆਂ ਨੇ ਵੱਡੇ ਬਿਜ਼ਨਸ ਕਰੇ ਹੋਣਗੇ, ਪਰ ਜਿਉਂਦਾ ਕੌਣ ਆ? ਸਰਾਭਾ। ਭਗਤ ਸਿੰਘ, ਰਾਜਗੁਰੂ, ਸੁਖਦੇਵ ਤੇਈ ਤੇਈ ਸਾਲ ਦੇ ਸੀ, ਉਹੋ ਜਿਹੇ ਹੀ ਰਹਿਣਗੇ। ਪਰ ਇੱਕ ਗੱਲ, ਜੇ ਆਪਾਂ ਸਿੱਖੇ ਹੋਵਾਂਗੇ, ਭਗਤ ਸਿੰਘ ਨੂੰ ਕੋਈ ਸੁਪਨਾ ਨਹੀਂ ਸੀ ਆਇਆ। ਭਗਤ ਸਿੰਘ ਦਾ ਪਰਿਵਾਰ ਜਿਹੜਾ ਸੀ ਉਹ ਲੋਕ ਪੱਖੀ ਸਮਝ ਤੇ ਖੜਾ ਸੀ। ਨਹੀਂ ਤੁਹਾਨੂੰ ਪਤਾ ਕਿਸੇ ਨੂੰ ਵੀ ਭਗਤ ਸਿੰਘ ਦਾ ਜਿਹੜਾ ਬਾਪ ਸੀ ਉਹ ਥਾਣੇਦਾਰ ਸੀ। ਪਤਾ ਸੀ ਕਿਸੇ ਨੂੰ? ਦੱਸਿਓ ਬਈ। ਇਹਨੂੰ ਕਹਿੰਦੇ ਆ ਇਤਿਹਾਸ। ਭਗਤ ਸਿੰਘ ਦਾ ਬਾਪ ਜਿਹੜਾ ਕਿਸ਼ਨ ਸਿੰਘ ਸੀ ਨਾ, ਥਾਣੇਦਾਰ ਸੀ। ਉਹ ਥਾਣੇਦਾਰੀ ਛੱਡ ਕੇ ਲੋਕਾਂ 'ਚ ਆ ਗਿਆ ਸੀ, ਕਿਉਂਕਿ ਥਾਣੇਦਾਰੀ 'ਚ ਕਹਿੰਦਾ ਮੇਰੇ ਤੋਂ ਇਨਸਾਫ ਨਹੀਂ ਹੋ ਰਿਹਾ, ਲੋਕ ਰਿਸ਼ਵਤ ਦਿੰਦੇ ਆ।
ਹੁਣ ਦੇਖੋ ਗਰੀਬੀ ਹੈ ਨਾ ਆਪਣੇ ਤੇ ਵੀ, ਇੱਕ ਐਡਾ ਵੱਡਾ ਹੀਰੋ ਪਰਿਵਾਰ, ਉਹਦੇ ਪਰਿਵਾਰ ਬਾਰੇ ਅਸੀਂ ਜਾਣਦੇ ਨਹੀਂ ਹਾਂ। ਇੱਕ ਤਾਂ ਇਹ ਜਾਣਨਾ ਪਊ, ਲੋੜ ਆ ਨਾ ਇਹਦੀ ਜਾਣਨ ਦੀ। ਜੇ ਮੈਨੂੰ ਮੈਨੂੰ ਨਹੀਂ ਸੀ ਪਹਿਲਾਂ ਪਤਾ, ਭਗਤ ਸਿੰਘ ਦਾ ਭਾਣਜਾ ਹੈਗਾ ਆਪਣੇ ਕੋਲੇ ਹਜੇ, ਆਪਣੇ ਇਕੱਠਾਂ 'ਚ ਬੋਲਦਾ ਆ ਕੇ, ਲੁਧਿਆਣੇ ਹੀ ਰਹਿੰਦਾ, ਪ੍ਰੋਫੈਸਰ ਜਗਮੋਹਨ ਸਿੰਘ ਆ, ਜਮਹੂਰੀ ਅਧਿਕਾਰ ਸਭਾ ਦਾ ਪ੍ਰਧਾਨ ਹੈ ਪੰਜਾਬ ਦਾ ਉਹ। ਉਹਨਾਂ ਨੇ ਸਾਨੂੰ ਇੱਕ ਦਿਨ ਦੱਸਿਆ, ਸਾਨੂੰ ਤਾਂ ਆਪ ਨਹੀਂ ਸੀ ਪਤਾ। ਚਲੋ ਸਿੱਖ ਲਿਆ, ਵਧੀਆ, ਅੱਜ ਤੁਹਾਨੂੰ ਦੱਸ ਰਹੇ ਹਾਂ ਨਾ। ਕਹਿਣ ਤੋਂ ਭਾਵ ਜਿਹੜੀ ਅੱਜ ਮਿੱਤਰੋ ਲੜਾਈ ਹੈ, ਲੜਾਈ ਸੌਖੀ ਨਹੀਂ। ਲੜਾਈ ਇਕੱਲੇ ਅਸੀਂ ਮਤਲਬ ਬਣ ਜਾਈਏ, ਅਸੀਂ ਦੋ ਗੱਲਾਂ ਬਣਾਈਆਂ ਨੇ। ਇੱਕ ਤਾਂ ਜਿਹੜਾ ਲੀਡਰ ਹੈ, ਲੀਡਰ ਲੋਕਾਂ ਦਾ ਹੋਵੇ। ਮੈਨੂੰ ਇਸ ਗੱਲ ਤੇ ਮਾਣ ਹੈ, ਛੇਤੀ ਕੀਤਾ ਪੰਜਾਬ ਦਾ ਕੋਈ ਆਗੂ ਮੈਨੂੰ ਫੋਨ ਨਹੀਂ ਕਰਦਾ, ਕੋਈ ਆਈ ਜੀ ਹੋਵੇ ਹੋਰ ਕੁਝ ਨਹੀਂ ਕਰਦਾ। ਕਿਉਂ? ਜਦੋਂ ਉੱਥੇ ਸਾਡਾ ਜਿਹੜਾ ਦੂਜੀ ਧਰਨਾ ਸਾਡਾ ਆਇਆ ਸੀ ਵਿਰੋਧ ਬੂਟੇ ਬੁਰਜ ਗੱਲ ਨਾਲ, ਉਹੀ ਇੰਟੈਲੀਜੈਂਸੀ ਵਾਲੇ ਮੇਰੇ ਨਾਲ ਹੱਥ ਮਿਲਾਉਂਦੇ ਸੀ, ਮੇਰੇ ਨਾਲ ਤਾਂ ਮਿਲਦੀਆਂ ਚਾਰ ਹੀ ਉਂਗਲ ਮਿਲ ਕੇ ਗਾਹਾਂ ਲੰਘ ਗਏ। ਉਹਦੇ ਨਾਲ ਰੋਟੀ ਸਾਂਝੀ ਸੀ, ਵਿਰੋਧ ਸੀ ਸਾਡਾ ਵਿੱਚ, ਉਹਦਾ ਨੁਕਸਾਨ ਹੋਇਆ। ਜਿਹੜੇ ਆਪਾਂ ਮਗਰਲੇ ਵੀਹ ਦਿਨ ਬੈਠੇ ਵੀ ਲਿਖਤੀ ਲੈਣਾ, ਉਹਨਾਂ ਦੇ ਦਬਾਅ ਸੀ ਉਹਨਾਂ ਦੇ, ਯਾਰ ਹੁਣ ਮੰਨਦਾ ਗਿਆ ਮੋਦੀ ਵੀ ਹੁਣ ਕਦੋਂ ਉਠਾਲੋ ਲੋਕਾਂ ਨੂੰ। ਤੇ ਸਾਡੀ ਜਥੇਬੰਦੀ ਦੇ ਆਗੂ ਤਿੰਨ ਤਿੰਨਾਂ ਆਗੂਆਂ ਨੇ ਸਿੰਘੂ ਬਾਰਡਰ ਤੋਂ ਸੰਗਰੂਰ ਜ਼ਿਲ੍ਹੇ ਦੇ ਮੋਰਚੇ ਪਟਾਤੇ ਸੀ ਹਫ਼ਤਾ ਪਹਿਲਾਂ। ਜਦੋਂ ਮੈਨੂੰ ਪਤਾ ਲੱਗਿਆ, ਹਰਿਆਣੇ ਵਾਲਿਆਂ ਨੇ ਫੋਨ ਕੀਤਾ, ਬਈ ਹਮ ਤੋਂ ਕੂਟेंगे ਇਨਕੋ, ਜੇ ਦੇੜੀ ਜਾਂਦੇ ਫਲਾਣਾ। ਮੈਂ ਭੱਜਿਆ ਇਧਰੋਂ ਟਿੱਕਰੀ ਤੋਂ ਜਾ ਕੇ ਰੋਕੇ ਤੇ ਲੀਡਰ ਤਿੰਨੇ ਭੱਜੇ। ਫਰਕ ਨੇ, ਕੰਮ ਵੀ ਇਕੱਠੇ ਕੀਤਾ। ਦੱਸੋ, ਦੂਜੀ ਆਈ ਸੀ ਚੋਣਾਂ ਲੜਨ ਵਾਲੀ ਗੱਲ। ਵੋਟ ਜਿਹਨੂੰ ਮਰਜ਼ੀ ਪਾ ਲਓ, ਸਾਨੂੰ ਕੋਈ ਇਤਰਾਜ਼, ਮੈਂ ਕਿਸੇ ਨੂੰ ਪਾਈ ਨਹੀਂ, ਨਾ ਮੇਰੇ ਕੰਮ ਰੁਕੇ ਆ ਕੋਈ। ਮੈਂ ਇੱਕ ਵਾਰੀ ਪਾਈ ਆ, ਪਿੰਡ ਦੇ ਲੋਕ ਸੁਣਦੇ ਆ, ਪੰਚਾਇਤ ਮੈਂਬਰੀ ਦੀ ਵੋਟ ਪਾਈ ਸੀ। ਕਿਉਂ ਜੇ ਮੈਂ ਵੋਟ ਪਾਉਣਾ ਤਾਂ ਦੋ ਗੁੱਟ, ਦੋ ਤਿੰਨ ਗੁੱਟ ਤਾਂ ਹੈਗੇ ਨਾ, ਫਿਰ ਇੱਕ ਦੇ ਮਨ 'ਚ ਤਾਂ ਜਾਊਗਾ ਯਾਰ ਉਹਨਾਂ ਨੂੰ ਪਾ ਗਿਆ ਹੁਣ। ਮੈਂ ਤਾਂ ਬਾਕੀ ਰੱਖਿਆ, ਮੈਂ ਤਾਂ ਪਾਈ ਨਹੀਂ ਕਦੇ। ਖੁਦ ਮੇਰਾ ਭਤੀਜਾ ਸਰਪੰਚ ਬਣਿਆ ਸੀ, ਨਹੀਂ ਉਹਦੇ ਨਹੀਂ ਹੋਈ। ਪਿੰਡ 'ਚ ਹੈਗੀ ਵੀ ਯਾਰ ਪੱਖਪਾਤੀ ਨਹੀਂ ਹੋਣੀ, ਤਾਂ ਹੀ ਲੋਕ ਖੜਨਗੇ ਨਾ। ਤੁਸੀਂ ਵੀ ਜੇ ਅੱਜ ਮਤਲਬ ਆਪਣੇ ਭਾਰਤ ਕਿਸਾਨ ਡਕੌਂਦਾ ਸ਼ਾਮਲ ਹੋਏ ਹੋ ਤੁਸੀਂ, ਕੱਲ ਨੂੰ ਆਪਾਂ ਵੋਟਾਂ ਵਾਲਿਆਂ ਦੀ ਝੰਡੀ ਚੱਕ ਕੇ ਤੁਰ ਪਏ ਤਾਂ ਪਿੰਡ ਨੂੰ, ਕਿਉਂਕਿ ਸਾਡੀ ਜਿਹੜੀ ਨਿੱਝ ਆ ਉਹ ਪਿੰਡ ਦੇ ਲੋਕਾਂ ਦੇ, ਕਮਾਊ ਲੋਕਾਂ ਦੇ ਆ, ਇਕੱਲੇ ਕਿਸਾਨਾਂ ਦੇ ਨਹੀਂ। ਸਾਡਾ ਇਹ ਸਾਥੀਆਂ ਨੂੰ ਫਰਕ ਹੈ ਜਿਹੜੇ ਅੱਜ ਬਾਰਡਰਾਂ ਤੇ ਬੈਠੇ। ਅਸੀਂ ਇਹਨਾਂ ਨੂੰ ਕਿਹਾ ਸੀ, ਦੇਖੋ ਅੱਗੇ ਆਪਾਂ ਏਡਾ ਵੱਡਾ ਇਕੱਠ ਕਰਕੇ ਤੁਰੇ ਹਾਂ, ਹੁਣ ਤਾਂ ਸਰਕਾਰ ਅੱਗੇ ਨੂੰ ਤਕੜੀ ਹੋਊਗੀ, ਉਹਨੂੰ ਆਪਾਂ ਜਾਣ ਅੱਗੇ ਅੱਗੇ ਆਪਾਂ ਭੱਲ ਕਹਿੰਦੇ ਨਹੀਂ ਜਾਣਾ ਚਾਹੀਦਾ, ਏਦਾਂ ਸਾਂਝਾ ਬਣਾਈਏ ਮੋਰਚਾ। ਰਾਜੇ ਵਾਲੇ ਉਹਨਾਂ ਨੂੰ ਅਸੀਂ ਲੈ ਲਿਆ ਮੋੜ ਕੇ ਵਿੱਚ, ਗਲਤੀ ਮੰਨ ਗਏ ਉਹ। ਇੱਧਰ ਵੀ ਚੱਲਦੀ ਸੀ ਗੱਲਬਾਤ, ਨਹੀਂ ਮੰਨੀ। ਬਣਨਾ ਚਾਹੀਦਾ ਸੀ ਇੱਕ, ਕਿਉਂਕਿ ਆਪਣੀ ਜਥੇਬੰਦੀ ਦੀ ਸਮਝ ਇਹ ਕਹਿੰਦੀ ਸੀ ਵੀ ਇਕੱਲੇ ਕਿਸਾਨ ਨਹੀਂ, ਨਪੀੜਿਆ ਤਾਂ ਅੱਜ ਦੁਕਾਨਦਾਰ ਵੀ ਜਾ ਰਿਹਾ, ਜਿਹੜਾ ਛੋਟਾ ਦੁਕਾਨਦਾਰ ਹੈ। ਜਦੋਂ ਵੱਡੇ ਮਾਲ ਆ ਗਏ, ਆਪਾਂ ਮਾਲ ਉਦੋਂ ਤਾਂ ਹੀ ਘੇਰੇ ਸੀ ਨਾ ਵੀ ਛੋਟੀ ਦੁਕਾਨਦਾਰੀ ਉੱਜੜੂ, ਅੱਜ ਉੱਜੜਿਆ ਹੈ। ਮਜ਼ਦੂਰਾਂ ਦਾ ਵੀ ਇਹੀ ਹਾਲ ਹੈ, ਚਾਹੇ ਖੇਤ ਮਜ਼ਦੂਰ ਆ, ਚਾਹੇ ਕੋਈ ਸ਼ਹਿਰੀ ਮਜ਼ਦੂਰ ਆ ਨਾ, ਕਿ ਚਾਰ ਪੰਜ ਸੌ ਰੁਪਏ ਨਾਲ ਟਾਈਮ ਪਾਸ ਹੁੰਦਾ, ਮਹਿੰਗਾਈ ਵੱਧ ਗਈ। ਖਾਸ ਕਰਕੇ ਅਸੀਂ ਇੱਧਰ ਨੂੰ ਤੁਰੇ ਸੀ ਵੀ ਜਿਹੜੀ ਟ੍ਰੇਡ ਯੂਨੀਅਨ ਲਹਿਰ ਆ, ਮੁਲਾਜ਼ਮਾਂ ਦੀ ਲਹਿਰ, ਮਜ਼ਦੂਰਾਂ ਦੀ ਜਿਹੜੇ ਸਰਕਾਰੀ ਨੌਕਰੀਆਂ ਕਰਦੇ, ਉਹਦੇ ਨਾਲ ਸਾਡਾ ਟੋਚਨ ਬਣਿਆ ਤੇ ਅਸੀਂ ਬਣਾਇਆ। ਸੋਲਾਂ ਫਰਵਰੀ ਨੂੰ ਜਿਹੜਾ ਭਾਰਤ ਬੰਦ ਹੋਇਆ, ਸੰਯੁਕਤ ਕਿਸਾਨ ਮੋਰਚੇ ਨੇ ਇਸ ਦਿਸ਼ਾ 'ਚ ਕੰਮ ਕੀਤਾ ਵੀ ਭਾਰਤ ਪੱਧਰ ਦੇ ਜਿਹੜੇ ਕਮਾਊ ਲੋਕ ਆ ਉਹਨਾਂ ਨੂੰ ਨਾਲ ਲਿਆ ਜਾਵੇ। ਤੇ ਭਾਰਤ ਦਾ ਪਹਿਲਾ ਭਾਰਤ ਬੰਦ ਸੀ ਸੋਲਾਂ ਫਰਵਰੀ।